ਗ੍ਰਾਮ ਪੰਚਾਇਤ ਦਾ ਦੋਸ਼ ਹੈ ਕਿ ਕੁਝ ਵਿਅਕਤੀਆਂ ਨੇ ਮੂਹਰੇ ਜਿਹੜੀ ਜ਼ਮੀਨ ਸੀਗੀ ਇਹ ਇੱਕ ਲੀਜ਼ ਤੇ ਲਈ ਸੀਗੀ ਵਕਫ ਬੋਰਡ ਤੋਂ, ਉਸ ਤੋਂ ਬਾਅਦ ਇਹ ਪਿੱਛੇ ਜਿਹੜਾ ਛੱਪੜ ਸੀ ਉਹਦੇ ਵਿੱਚ ਵੀ ਸਫੈਦੇ ਲਗਾ ਦਿੱਤੇ।
ਅਸੀਂ ਇਹਨਾਂ ਨੂੰ ਰੋਕਿਆ ਸੀਗਾ ਵੀ ਅ, ਛੱਪੜ ਤੇ ਕਬਜ਼ਾ ਨਾ ਕਰੋ। ਇਹਨਾਂ ਨੇ ਟਰੈਕਟਰ ਨਾਲ ਵਾਹੀ ਰੇਤਾ ਚੱਕਿਆ, ਹਜੇ ਵੀ ਰੇਤਾ ਚੱਕ ਰਿਹਾ ਟੋਆ ਪੱਟ ਕੇ। ਅਸੀਂ ਵੀਡੀਓ ਸਾਹਿਬ ਨੂੰ ਵੀ ਦੱਸਿਆ, ਥਾਣੇ ਵੀ ਰਿਪੋਰਟ ਦਿੱਤੀ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਸਾਡੇ ਬਿਆਨ ਵੀ ਹੋ ਗਏ ਥਾਣੇ 'ਚ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਨਾ ਨਾ ਰੋਕਿਆ ਗਿਆ।
ਕੌਣ ਲੋਕ ਕੌਣ ਨੇ ਇਹ?
ਇਹ ਪਿੰਡ ਦੇ ਹੈਗੇ ਜੀ ਗੁਰਤਾਜ ਸਿੰਘ ਤੇ ਬਲਵਿੰਦਰ ਸਿੰਘ, ਇਹ ਕਰ ਰਹੇ ਆ ਆਮ ਪਾਰਟੀ ਦੀ ਸ਼ਹਿ ਤੇ ਕਬਜ਼ਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਇਸ ਟਾਈਮ ਅਸੀਂ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਹਵਾਸ ਦੇ ਵਿੱਚ ਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਪਿੱਛੇ ਤਸਵੀਰਾਂ ਦਿਖਾ ਦੇ। ਇਹ ਪਿੱਛੇ ਤੁਸੀਂ ਸਫੈਦੇ ਲੱਗੇ ਹੋਏ ਦੇਖੇ ਹੋਣੇ ਆ, ਜਿੱਥੇ ਜਿਹੜੀ ਗ੍ਰਾਮ ਪੰਚਾਇਤ ਦਾ ਦੋਸ਼ ਹੈ ਕਿ ਕੁਝ ਵਿਅਕਤੀਆਂ ਨੇ ਮੂਹਰੇ ਜਿਹੜੀ ਜ਼ਮੀਨ ਸੀਗੀ ਇਹ ਇੱਕ ਲੀਜ਼ ਤੇ ਲਈ ਸੀਗੀ ਵਕਫ ਬੋਰਡ ਤੋਂ, ਉਸ ਤੋਂ ਬਾਅਦ ਇਹ ਪਿੱਛੇ ਜਿਹੜਾ ਛੱਪੜ ਸੀ ਉਹਦੇ ਵਿੱਚ ਵੀ ਸਫੈਦੇ ਲਗਾ ਦਿੱਤੇ। ਤੇ ਆ ਜਿਹੜਾ ਮੂਹਰੇ ਆ ਵਕਫ ਬੋਰਡ ਤੋਂ ਜਿਹੜੀ ਜ਼ਮੀਨ ਲਈ ਸੀ ਇਹ ਵੀ ਐਗਰੀਕਲਚਰ ਲੈਂਡ ਹੈ, ਖੇਤੀ ਵਾਸਤੇ ਲਈ ਸੀ, ਪਰ ਇੱਥੇ ਵੀ ਸ਼ੈੱਡ ਬਣਾਇਆ ਜਾ ਰਿਹਾ। ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਮਾਮਲਾ ਹੈਗਾ?
ਸਰ, ਇਹ ਇਹ ਇਹਨਾਂ ਨੇ ਲੀਜ਼ ਤੇ ਲਈ ਹੋਈ ਆ ਕੁਛ ਜ਼ਮੀਨ ਲੀਜ਼ ਤੇ ਆ, ਬਾਕੀ ਹੈਗਾ ਛੱਪੜ। ਅਸੀਂ ਇਹਨਾਂ ਨੂੰ ਰੋਕਿਆ ਸੀਗਾ ਵੀ ਅ, ਛੱਪੜ ਤੇ ਕਬਜ਼ਾ ਨਾ ਕਰੋ। ਇਹਨਾਂ ਨੇ ਟਰੈਕਟਰ ਨਾਲ ਵਾਹੀ ਰੇਤਾ ਚੱਕਿਆ, ਹਜੇ ਵੀ ਰੇਤਾ ਚੱਕ ਰਿਹਾ ਟੋਆ ਪੱਟ ਕੇ। ਅਸੀਂ ਵੀਡੀਓ ਸਾਹਿਬ ਨੂੰ ਵੀ ਦੱਸਿਆ, ਥਾਣੇ ਵੀ ਰਿਪੋਰਟ ਦਿੱਤੀ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਧੱਕੇ ਨਾਲ ਕਹਿੰਦੇ ਅਸੀਂ ਚੱਕਣਾ ਹੈ ਰੇਤਾ ਵੀ ਤੇ ਸਫੈਦੇ ਵੀ ਜੀ ਇਹਨਾਂ ਨੇ ਧੱਕੇ ਨਾਲ।
ਨਹੀਂ, ਜਦੋਂ ਤੁਸੀਂ ਵੀਡੀਓ ਸਾਹਿਬ ਨੂੰ ਦੱਸਿਆ ਜਾਂ ਪੁਲਿਸ ਨੂੰ ਦੱਸਿਆ, ਕਿੰਨੀ ਦੇਰ ਹੋ ਗਈ, ਕਦ ਕੋਈ ਕਾਰਵਾਈ ਕੀਤੀ ਉਹਨਾਂ ਨੇ?
ਸਾਨੂੰ ਛੇਵੇਂ ਮਹੀਨੇ ਦਾ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ ਵੀਡੀਓ ਸਾਹਿਬ ਨੂੰ ਵੀ ਤੇ ਥਾਣੇ ਅਹ ਕਮਿਸ਼ਨਰ ਸਾਹਿਬ ਦੇ ਵੀ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਸਾਡੇ ਬਿਆਨ ਵੀ ਹੋ ਗਏ ਥਾਣੇ 'ਚ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਨਾ ਨਾ ਰੋਕਿਆ ਗਿਆ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਜਿਹੜੀ ਪੰਚਾਇਤ ਦੀ ਹੈ ਜ਼ਮੀਨ ਉਹਨੂੰ ਛੱਡਿਆ ਜਾਵੇ ਤੇ ਜਿਹੜੀ ਵਾਕਾ ਬੋਰਡ ਦੀ ਆ, ਇਹਨਾਂ ਨੇ ਐਗਰੀਕਲਚਰ ਲਈ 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 ਆ, ਉਹ ਤੇ ਕੰਸਟਰਕਸ਼ਨ ਨਾ ਕਰ ਸਕ। ਇਹ ਧੱਕੇ ਨਾਲ ਕੰਸਟਰਕਸ਼ਨ ਕਰ ਰਹੇ ਆ, ਤੁਹਾਡੇ ਸਾਹਮਣੇ ਹੀ ਆ।
ਕਿਉਂ, ਕੌਣ ਲੋਕ ਕੌਣ ਨੇ ਇਹ?
ਇਹ ਪਿੰਡ ਦੇ ਹੈਗੇ ਜੀ ਗੁਰਤਾਜ ਸਿੰਘ ਤੇ ਬਲਵਿੰਦਰ ਸਿੰਘ, ਇਹ ਕਰ ਰਹੇ ਆ ਆਮ ਪਾਰਟੀ ਦੀ ਸ਼ਹਿ ਤੇ ਕਬਜ਼ਾ।
ਇਹ ਸਾਡੇ ਨਾਲ ਸਰਪੰਚ ਸਾਹਿਬ ਸੀ, ਕੁਝ ਹੋਰ ਲੋਕ ਵੀ ਸਾਡੇ ਨਾਲ। ਬਾਈ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖ ਹੀ ਰਹੇ ਹੋ ਜੀ, ਬਾਕੀ ਕੈਮਰਾਮੈਨ ਸਾਹਿਬ ਨੇ ਦਿਖਾਈ ਦਿੱਤਾ ਸਾਰਾ। ਮੇਨ ਸਾਡਾ ਮੁੱਦਾ ਇਹੀ ਹੈ ਕਿ ਜਿਹੜੀ ਸਾਡੀ ਪੰਚਾਇਤ ਦੀ ਹੈ ਜਗ੍ਹਾ, ਜਦੋਂ ਕੋਈ ਬਾਰਿਸ਼ ਆਉਂਦੀ ਆ, ਠੀਕ ਹੈ, ਜਿੱਦਾਂ ਹੁਣ ਇਹ ਉਹਦੇ ਲਈ ਨਿਕਾਸੀ ਲਈ ਜਾਂ ਪਿੰਡ ਨੂੰ ਬਚਾਉਣ ਲਈ ਛੱਪੜ ਹੁੰਦਾ ਆਪਣਾ, ਇਹ ਤੁਸੀਂ ਸਮਝਦੇ ਹੀ ਹੋ ਸਾਰੇ, ਹੈ ਨਾ। ਆਪਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਸਰ ਆਪਣੇ ਛੱਪੜ ਦੀ ਜਗ੍ਹਾ ਉਹ ਛੱਡ ਦਿੱਤੀ ਜਾਵੇ ਅਤੇ ਜਿਹੜੀ ਇਹਨਾਂ ਨੇ ਜਗ੍ਹਾ ਲਈ ਆ, ਜਿਹੜੇ ਕੰਮ ਲਈ ਲਈ ਆ, ਉਹ ਕੰਮ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਦੇਖੋ, ਉਹ ਵੀ ਸਾਡੇ ਪਿੰਡ ਦੇ ਵਸਨੀ- ਵਸਨੀਕ ਆ, ਅਸੀਂ ਕਿਸੇ ਦੇ ਦੋਸ਼ੀ ਨਹੀਂ ਹੈਗੇ। ਉਹਨਾਂ ਦਾ ਫੋਨ ਵੀ ਆ ਰਹੇ ਆ, ਸਾਨੂੰ ਪ੍ਰੈਸ਼ਰਾਈਜ਼ ਵੀ ਕਰ ਰਹੇ ਆ ਵੀ ਹਾਂਜੀ ਤੁਸੀਂ ਕੋਈ ਐਕਸ਼ਨ ਨਹੀਂ ਲੈ ਰਹੇ, ਪਤਾ ਨਹੀਂ ਤੁਸੀਂ ਵੀ ਨਾਲ ਕਰਾ ਰਹੇ ਹੋ। ਹਰ ਬੰਦੇ ਨੂੰ ਹੁੰਦਾ ਹੀ ਹੈ ਜੀ ਵੀ ਹਾਂ ਇਹ ਕੁਛ ਕਹਿ ਨਹੀਂ ਰਹੇ, ਪਤਾ ਨਹੀਂ ਇਹ ਵੀ ਨਾਲ ਰਲੇ ਹੋਏ ਆ। ਅਸੀਂ ਜਿਹੜੇ ਵੀ ਇਹ ਸਾਡੇ ਚਲੋ ਪਿੰਡ ਦੇ ਬੰਦੇ ਆ, ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ, ਤੁਹਾਡੇ ਚੈਨਲ ਰਾਹੀਂ ਰਿਕੁਐਸਟ ਕਰਦੇ ਹਾਂ ਵੀ ਜੋ ਵੀ ਤੁਹਾਡਾ ਕਾਗਜ਼ਾਂ 'ਚ ਕੰਮ ਹੈ ਉਹ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਕੰਮ ਨਾ ਕਰੋ ਜੋ ਤੁਸੀਂ ਕਰ ਰਹੇ ਹੋ। ਇਹਨਾਂ ਸਾਰੇ ਪਿੰਡ ਦਾ ਫਿਰ ਤੁਹਾਨੂੰ ਪਤਾ ਹੀ ਆ, ਨੈਗੇਟਿਵ ਹੀ ਗੱਲ ਹੁੰਦੀ ਹੈ ਇਹਦੇ ਨਾਲ।
ਇਹ ਸਾਡੇ ਨਾਲ ਸਰਪੰਚ ਸਾਹਿਬ ਸੀਗੇ ਤੇ ਇੱਕ ਹੋਰ ਲੋਕ ਨੇ ਕਹਿੰਦੇ ਇੱਕ ਵਾਰ ਫੇਰ ਕੈਮਰਾਮੈਨ ਨੂੰ ਕਹਾਂ ਤਸਵੀਰਾਂ ਦਿਖਾ ਦਿਆ। ਦੇਖ ਸਕਦੇ ਹੋ ਤੁਸੀਂ ਇੱਥੇ ਨਿਰਮਾਣ ਕਾਰਜ ਚੱਲ ਰਿਹਾ, ਪਰ ਇਹ ਜਿਹੜੀ ਅ, ਜ਼ਮੀਨ ਆ ਜਿਹੜੀ ਲੀਜ਼ ਤੇ ਲਈ ਹੋਈ ਆ, ਐਗਰੀਕਲਚਰ ਵਾਸਤੇ ਵਕਫ ਬੋਰਡ ਤੋਂ ਲਈ ਗਈ ਸੀਗੀ ਤੇ ਪਿੱਛੇ ਤੁਸੀਂ ਸਫੈਦੇ ਲੱਗੇ ਵੀ ਦੇਖ ਸਕਦੇ ਹੋ ਕਿ ਕਿਵੇਂ ਛੱਪੜ ਦੇ ਵਿੱਚ ਅ, ਸਫੈਦੇ ਅ, ਲੱਗੇ ਹੋਏ ਨੇ ਤੇ ਜਦੋਂ ਗ੍ਰਾਮ ਪੰਚਾਇਤ ਨੇ ਰੋਕਿਆ ਤਾਂ ਕਿਸੇ ਨੇ ਅ, ਅ, ਗੱਲ ਨਹੀਂ ਸੁਣੀ। ਬੀਡੀਪੀਓ ਵੀਡੀਓ ਨੂੰ ਦੱਸਿਆ, ਪੁਲਿਸ ਨੂੰ ਦੱਸਿਆ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਇੱਕ ਵਾਰ ਕੈਮਰਾਮੈਨ ਮੈਨੂੰ ਕਹੂੰਗਾ ਕਿ ਇੱਧਰ ਵੀ ਦਿਖਾ ਦੇ, ਵੀ ਦਿਖਾ ਦੇ ਜਿਹੜਾ ਸਰਪੰਚ ਸਾਹਿਬ ਤੇ ਆਏ ਨੇ ਕਿ ਇੱਥੋਂ ਹੀ ਟੋਆ ਪੁੱਟ ਕੇ ਜਿਹੜਾ ਰੇਤ ਪਹਿਲਾਂ ਵੀ ਕੱਢੀ ਗਈ ਹੈ ਤੇ ਹੁਣ ਵੀ ਇੱਥੋਂ ਹੀ ਰੇਤ ਕੱਢੀ ਜਾ ਰਹੀ ਹੈ। ਹੈਲੋ, ਹਾਂਜੀ, ਵਕਫ ਬੋਰਡ ਤੋਂ ਸਟੇਟ ਆਫੀਸਰ ਸਾਹਿਬ ਬੋਲ ਰਹੇ ਹੋ ਜੀ?
ਹੈਲੋ, ਹਾਂਜੀ ਜੀ ਸਰ।
ਮੈਂ ਰਵੀ ਭਾਟੀਆ ਬੋਲ ਰਿਹਾ, ਪੱਤਰਕਾਰ।
ਜੀ ਸਰ।
ਸਰ, ਇੱਕ ਨਾ ਤੁਹਾਨੂੰ ਹਵਾਸ ਤੋਂ ਫੋਨ ਆਇਆ ਹੋਣਾ, ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪੈਂਦਾ ਹਵਾਸ।
ਜੀ ਜੀ।
ਉਹ ਕਹਿੰਦੇ ਜੀ ਕੁਛ ਵਕਫ ਬੋਰਡ ਦੀ ਜਗ੍ਹਾ ਸੀਗੀ, ਸਾਡੇ ਪਿੰਡ ਦੇ ਬੰਦਿਆਂ ਨੇ ਉਹ ਪਟੇ ਤੇ ਲਈ ਐਗਰੀਕਲਚਰ ਵਾਸਤੇ ਤੇ ਅੱਜ ਕਬਜ਼ਾ ਕਰ ਰਹੇ ਸੀ, ਸ਼ਿਕਾਇਤ ਵੀ ਕੀਤੀ ਪਰ ਕੋਈ ਕਾਰਵਾਈ ਨਹੀਂ ਹੋ ਰਹੀ।
ਹਾਂਜੀ ਹਾਂਜੀ ਜੀ ਸਰ। ਸਰ, ਕਾਰਵਾਈ ਕਰਤੀ, ਉਹਨਾਂ ਨੂੰ ਬੁਲਾਇਆ ਹੋਇਆ ਦਫ਼ਤਰ, ਉਹਨਾਂ ਨੂੰ ਕਿਹੜਾ ਪੁੱਛਿਆ ਭਾਈ ਕਿਉਂ ਬਣਾ ਰਹੇ ਹੋ ਤੁਸੀਂ?
ਉਹ ਕਹਿੰਦਾ ਹੁਣ ਵੀ ਲੱਗੇ ਹੋਏ।
ਪਰ ਉਹ ਤਾਂ ਭਾਜੀ ਕਬਜ਼ਾ ਹੁਣ ਵੀ ਚੱਲ ਰਿਹਾ ਜੀ ਉਹਨਾਂ ਦਾ ਕੰਮ ਤਾਂ ਕੰਮ ਇਹ ਰੁਕਵਾਉਂਦੇ ਨਹੀਂ ਹੁੰਦੇ ਕੰਮ ਕਿੱਦਾਂ ਹੈ?
ਉਹ ਸਰ, ਉਹਨਾਂ ਨੇ ਕਿਹੜਾ ਐਪਲੀਕੇਸ਼ਨ ਦਿੱਤੀ ਵੀ ਜਿਹੜਾ ਅਸੀਂ ਬਣਾਵਾਂਗੇ, ਅਸੀਂ ਕਿਹੜਾ ਹੈਗਾ ਪੈਸੇ ਕਿਹੜਾ ਹੈਗਾ ਮਹਿਕਮੇ ਨੂੰ ਦੇਣ ਨੂੰ ਕਿਹੜਾ ਹੈਗਾ ਤਿਆਰ ਆ ਸਾਡੇ ਕੋਲ ਦਿੱਤੀ ਆ।
ਅੱਛਾ ਜੀ, ਉਹਨਾਂ ਨੇ ਕਿੰਨੀ ਪੇਮੈਂਟ ਕਹਿੰਦੇ ਜਮ੍ਹਾਂ ਕਰਾਈ ਹੈ ਜੀ?
ਹਾਂਜੀ।
ਕਿੰਨੀ ਕੁ ਪੇਮੈਂਟ ਜਮ੍ਹਾਂ ਕਰਾਈ ਹੋਣੀ ਹੈ ਇਹਨਾਂ ਨੇ?
ਉਹ ਉਹ ਸਰ ਦਫ਼ਤਰ ਆ ਕੇ ਪਤਾ ਕਰ ਲਓ ਸਰ।
ਅੱਛਾ ਜੀ, ਤੇ ਨਹੀਂ ਜਿਵੇਂ ਤੁਹਾਡੇ ਕੋਲ ਰਿਕਾਰਡ ਵਗੈਰਾ ਨਹੀਂ ਹੁੰਦਾ ਜੀ?
ਸਰ ਹੋਊਗਾ, ਦਫ਼ਤਰ ਆ ਕੇ ਪਤਾ ਕਰ ਲਓ ਸਰ, ਕਹਿੰਦੇ ਸਭ ਦੱਸ ਦਿੰਦੇ ਸਰ।
ਠੀਕ ਹੈ ਜੀ। ਨਹੀਂ, ਮੈਨੂੰ ਇੱਕ ਥੋੜ੍ਹੀ ਜਿਹੀ ਜਾਣਕਾਰੀ ਮੈਂ ਨੌਲੇਜ ਲੈਣੀ ਚਾਹੁੰਦਾ। ਮੰਨ ਲਓ ਆਪਾਂ ਵਕਫ ਬੋਰਡ ਦੀ ਜਗ੍ਹਾ ਪੱਟੇ ਤੇ ਲੈਂਦੇ ਹਾਂ, ਜੇ ਪੈਸੇ ਭਰਾ ਦਈਏ ਤਾਂ ਉੱਤੇ ਨਿਰਮਾਣ ਕਰ ਸਕਦੇ ਹਾਂ ਅਸੀਂ?
ਉਹਦੇ ਚ ਕਿਹੜਾ ਹੈਗਾ ਐਨਓਸੀ ਲੈਣੀ ਪੈਂਦੀ ਸੀ, ਐਨਓਸੀ ਤੋਂ ਬਾਅਦ ਤੁਸੀਂ ਨਿਰਮਾਣ ਕਰ ਸਕਦੇ ਹੋ ਸਰ।
ਅੱਛਾ, ਇਹਨਾਂ ਨੇ ਐਨਓਸੀ ਲਈ ਆ?
ਐਨਓਸੀ ਉਹਨਾਂ ਨੇ ਲਈ ਨਹੀਂ ਸੀ, ਇਹਨਾਂ ਨੇ ਕਿਹੜਾ ਹੈਗਾ ਉਹਨਾਂ ਨੂੰ ਦਫ਼ਤਰ ਬੁਲਾਇਆ ਤਾਂ ਇਹਨਾਂ ਨੇ ਕਿਹੜਾ ਐਪਲੀਕੇਸ਼ਨ ਦਿੱਤੀ ਵੀ ਸਾਡੇ ਕੋਲੋਂ ਗਲਤੀ ਹੋ ਗਈ ਹੈਗੀ ਆ, ਇੰਨੇ ਵਿੱਚ ਨਿਰਮਾਣ ਨਹੀਂ ਕਰਦੇ, ਜਿਹੜੇ ਕਿਹੜੇ ਪੈਸੇ ਪਾਉਂਦੇ ਤੁਹਾਡੇ ਕੋਲ ਲੈ।
ਹੂੰ। ਓਕੇ ਜਾਨ ਜੀ, ਇਹ ਪੈਸੇ ਭਰਾ ਕੇ ਕਰ ਸਕਦੇ ਆ ਕੰਮ।
ਹਾਂਜੀ ਹਾਂਜੀ।
ਠੀਕ। ਹਾਂਜੀ ਬਾਈ ਜੀ, ਗੁਰਤਾਜ ਸਿੰਘ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ।
ਬਾਈ ਮੈਂ ਪੱਤਰਕਾਰ ਰਵੀ ਭਾਟੀਆ। ਹੋਰ ਠੀਕ ਠਾਕ ਹੋ ਬਾਈ?
ਹਾਂਜੀ, ਦੱਸੋ ਸਰ।
ਹੈਲੋ,
ਹਾਂਜੀ ਹਾਂਜੀ, ਮੈਂ ਕਿਹਾ ਜੀ, ਅਹ, ਠੀਕ ਠਾਕ ਹੋ ਬਾਈ ਜੀ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ ਕਿੱਦਾਂ?
ਠੀਕ ਹੈ ਜੀ। ਅੱਛਾ, ਇੱਕ ਨਾ ਤੁਹਾਡੇ ਜਿਹੜੇ ਪਿੰਡ ਦੀ ਪੰਚਾਇਤ ਆ, ਉਹਨੇ ਦੋਸ਼ ਲਾਇਆ ਵੀ ਸਾਡੀ ਛੱਪੜ ਦੀ ਪੰਚਾਇਤੀ ਜਗ੍ਹਾ, ਉਹਦੇ 'ਚ ਤੁਸੀਂ ਕਬਜ਼ਾ ਕਰਕੇ ਸਫੈਦੇ ਬੀਜਤੇ ਜੀ।
ਅੱਛਾ ਜੀ, ਓਕੇ।
ਹੂੰ।
ਹੋਰ ਹੋਰ ਉਹਨਾਂ ਨੇ, ਨਹੀਂ ਨਹੀਂ ਹੋਰ ਵੀ ਕੋਈ ਦੋਸ਼ ਲਾਇਆ ਉਹਨਾਂ ਨੇ?
ਪਹਿਲਾਂ ਇਹਦਾ ਦੱਸ।
ਕੀ ਦੱਸਿਆ? ਪੂਰੀ ਗੱਲ ਨੀ ਨਾ ਦੱਸੀ ਹੋਣੀ, ਹੋਰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਇੱਕ ਕਿਹਾ ਵੀ ਇਹਨਾਂ ਨੇ ਮਾਈਨਿੰਗ ਕੀਤੀ ਹੈ, ਤਾਂ ਰੇਤਾ ਪੱਟ ਲਿਆ ਪੰਚਾਇਤੀ ਜ਼ਮੀਨ ਚੋਂ। ਇੱਕ ਵਕਫ ਬੋਰਡ ਦੀ ਜਗ੍ਹਾ ਹੈ, ਉਹ ਇਹਨਾਂ ਨੇ ਐਗਰੀਕਲਚਰ ਲਈ।
ਠੀਕ ਹੈ ਜੀ। ਤੁਸੀਂ ਤੁਸੀਂ ਹੈ ਕਿੱਥੇ ਹੋ ਇਸ ਟਾਈਮ?
ਤੁਹਾਡੀ ਜਗ੍ਹਾ ਦੇ ਕੋਲ ਹੀ ਆ ਜੀ ਅਸੀਂ।
ਓਕੇ ਜੀ, ਅਸੀਂ ਆ ਰਹੇ ਹਾਂ। ਮੈਂ ਵਕਫ ਬੋਰਡ ਹੀ ਗਿਆ ਸੀ, ਉਹਨਾਂ ਤੋਂ ਮੈਂ ਨਾ ਪੇਪਰ ਨਕਸ਼ਾ ਹੀ ਲੈਣ ਗਿਆ ਹੋਇਆ, ਉਹਨਾਂ ਤੋਂ ਪਰਮਿਸ਼ਨ ਆਪਾਂ ਲੈ ਕੇ ਕੰਮ ਕੀਤਾ।
ਹੂੰ
ਉਹ ਕਹਿੰਦੇ ਸਾਡੇ ਕੋਲੋਂ, ਮੈਂ ਕਿਹਾ ਬੰਦਾ ਪਰੇਸ਼ਾਨ ਕਰ ਰਿਹਾ ਸਾਨੂੰ।
ਹੂੰ
ਸਗੋਂ ਮੈਂ ਦਰਖਾਸਤ ਦੇਣ ਆਇਆ ਪਿੰਡ ਦੇ ਪੰਚਾਇਤ ਦੇ ਉੱਤੇ ਕਿ ਮੈਨੂੰ ਪਰੇਸ਼ਾਨ ਕਰ ਰਹੇ ਨੇ ਉਹ।
ਹੂੰ। ਨਹੀਂ ਹਾਂ ਤਾਂ ਹਾਂਜੀ।
ਤੇ ਆਪਾਂ ਤੁਹਾਨੂੰ ਨਕਸ਼ਾ ਦਿਖਾ ਦਿੰਨੇ ਆ, ਤੁਸੀਂ ਜੇ ਵੇਟ ਕਰ ਸਕਦੇ ਹੋ ਤਾਂ ਵੇਟ ਕਰ ਲਓ, ਕੋਈ ਚੱਕਰ ਨਹੀਂ।
ਹੂੰ। ਕੋਈ ਗੱਲ ਨਹੀਂ। ਨਹੀਂ, ਜਿਹੜੇ ਤੁਸੀਂ ਫਿਰ ਪੰਚਾਇਤੀ, ਉਹ ਜਿਹੜੀ ਪਿੱਛੇ ਜ਼ਮੀਨ ਸਪਾ- ਸਫੈਦੇ ਬੀਜੇ ਆ, ਉਹ ਪੰਚਾਇਤੀ ਹੈ, ਕੀ ਆ ਉਹ?
ਭਾਜੀ ਮੇਰੀ ਗੱਲ ਸੁਣੋ ਨਾ, ਪੰਚਾਇਤੀ ਤੁਹਾਡੀ ਗੱਲ ਮੈਂ ਸਾਰੀ ਮੰਨ ਗਿਆ, ਸਭ ਕੁਝ ਤੁਸੀਂ ਕਹਿੰਦੇ ਚਾਹੇ ਨੋ ਨਾ, ਮੈਂ ਤੁਹਾਨੂੰ ਕਹਿੰਦਾ ਜੀ।
ਹੂੰ ਹਾਂਜੀ।
ਦੇਖੋ ਜੀ, ਇਹ ਮਹਿਕਮੇ ਦਾ ਕੰਮ ਆ, ਉੱਪਰੋਂ ਮਹਿਕਮਾ ਆਊਗਾ। ਇਹਨਾਂ ਨੂੰ ਮੈਂ ਕਿਹਾ ਸੀ ਇੱਕ ਚੀਜ਼ ਨਿਸ਼ਾਨਦੇਹੀ ਹੁੰਦੀ ਹੈ, ਮੈਂ ਲੈ ਕੇ ਨਿਸ਼ਾਨਦੇਹੀ ਕਰਾ ਕੇ ਫਿਰ ਕਰ ਰਿਹਾ ਕਾਰਵਾਈ।
ਹਾਂ ਹਾਂ
ਇਹਨਾਂ ਨੂੰ ਅਸੀਂ ਕਿਹਾ ਸੀਗਾ ਜੀ ਨਿਸ਼ਾਨਦੇਹੀ ਕਰਾਓ।
ਹਾਂ।
ਇਹ ਅੱਜ ਤੋਂ ਨਹੀਂ, ਦੋ ਹਜ਼ਾਰ ਛੇ ਤੋਂ ਏਦਾਂ ਚੱਲੀ ਆ ਰਹੀ ਆ।
ਅੱਛਾ ਜੀ।
ਠੀਕ ਹੈ ਜੀ, ਤੁਸੀਂ ਅੱਜ ਉੱਠ ਕੇ ਕਹਿ ਦੋਗੇ ਮੈਨੂੰ ਛੱਡ ਦਿਓ ਜਾਂ ਏਦਾਂ ਕਰ ਦਿਓ, ਤੁਸੀਂ ਨਿਸ਼ਾਨਦੇਹੀ ਕਰਾਓ ਜਿੱਥੇ ਜਿੱਥੇ ਹੁੰਦਾ ਹੈ। ਦੇਖੋ ਜੀ, ਉੱਪਰੋਂ ਸਰਕਾਰੀ ਕੰਮ ਇਹ ਆਪਾਂ ਪੰਚਾਇਤ ਨਹੀਂ ਕਰ ਸਕਦੇ। ਮੈਨੂੰ ਮੰਨ ਲਓ ਅੱਜ ਪੰਚਾਇਤ ਬਣੀ ਆ ਦੋ ਹਜ਼ਾਰ ਹੋਣਾ, ਕੱਲ ਪਰਸੋਂ ਮੰਨ ਲਓ ਇੱਕ ਸਾਲ ਹੋਇਆ ਪੰਚਾਇਤ ਨੂੰ।
ਹਾਂਜੀ ਹਾਂਜੀ।
ਇਹ ਤੋਂ ਪਿਛਲੀਆਂ ਪੰਚਾਇਤਾਂ ਵੀ, ਮੈਂ ਦੋ ਹਜ਼ਾਰ ਪੰਜ ਦਾ ਮਾਲਕ ਆ, ਛੇ ਦਾ।
ਹਾਂਜੀ ਹਾਂ ਹਾਂ। ਅੱਛਾ ਜੀ।
ਤੁਸੀਂ ਮੇਰੀ ਗੱਲ ਨੂੰ ਫੋਲੋ ਕਰ ਰਹੇ ਹੋ ਨਾ? ਛੇ ਦੇ ਮਾਲਕ ਤੋਂ ਤੁਸੀਂ ਹੁਣ ਮੰਨ ਲਓ ਕਿ ਆਪਾਂ ਨੂੰ ਅੱਜ ਤੋਂ ਕਹਿਤਾ ਕਿ ਇਹ ਭਾਜੀ ਤੁਸੀਂ ਗਲਤ ਹੋ, ਮੈਂ ਕਹਿੰਦਾ ਤੁਹਾਡੀ ਗੱਲ। ਪਰ ਜਦੋਂ ਉੱਪਰੋਂ ਜਿਵੇਂ ਹੁਣ ਆਪਾਂ ਨੇ ਡੀਸੀ ਦਫ਼ਤਰ ਇੱਥੇ ਜੋ ਵੀ ਬੈਠੇ ਆ, ਪਰ ਆਪਣੇ ਉੱਤੇ ਪੰਚਾਇਤ ਜਿਹੜੇ ਅਫਸਰ ਨੇ, ਉਹ ਆਣਗੇ, ਨਿਸ਼ਾਨਦੇਹੀ ਕਰਕੇ ਦੇਣਗੇ ਕਿ ਹਾਂ ਯਾਰ ਤੁਹਾਡੀ, ਪਰ ਉੱਪਰ ਮੇਰੇ ਕੋਲ ਵੀ ਕੋਈ ਕਾਰਵਾਈ ਹੋਵੇ ਨਾ।
ਹਾਂ ਹਾਂ।
ਔਰ ਜਿਹੜੀ ਮੇਰੀ ਇਸ ਟਾਈਮ ਥੱਲੇ ਪਈ ਆ ਵਕਫ ਬੋਰਡ ਦੀ ਛੱਪੜ ਦੇ ਥੱਲੇ ਪਾਣੀ ਉੱਤੇ ਖੜਾ ਹੋਇਆ, ਜਿਹੜੀ ਸਾਡੀ ਪਹਿਲੀ ਪੰਚਾਇਤ ਸੀ, ਸਾਡਾ ਪਹਿਲਾ ਸਰਪੰਚ ਸੀ ਸੋਨੀ ਹਵਾ ਤੋਂ, ਇੱਥੋਂ ਪੰਜ ਸਾਲ ਪਹਿਲਾਂ ਪਿਛਲੇ ਸਾਲ।
ਹੂੰ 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 ਹੂੰ।
ਹੁਣ ਉਹਨਾਂ ਕੋਲ ਦੇਖੋ, ਉਹਨਾਂ ਦੇ ਉਹਨਾਂ ਕੁਛ ਜਗ੍ਹਾ ਮੇਰੀ ਇਹਨਾਂ ਨੇ ਪੰਚਾਇਤ ਕੋਲ ਪਈ ਹੋਈ ਆ। ਜਦੋਂ ਇਹ ਸਿੱਧਾ ਕਰਨਗੇ, ਗੱਲ ਸੁਣੋ ਨਾ, ਜਦੋਂ ਕਹਿਣਗੇ ਸਾਡੀ ਪੰਚਾਇਤੀ ਆ ਜਾਂ ਛੱਪੜ ਜੋ ਵੀ ਆ, ਉਹ ਆਪਣੀ ਜਗ੍ਹਾ ਕੱਢਣਗੇ, ਮੇਰੇ ਤੇ ਛੱਡਣਗੇ ਹੀ।
ਹਾਂ, ਉਹ ਤਾਂ ਹੈ ਹੀ ਆ। ਅੱਛਾ, ਤੁਹਾਡੇ ਕਹਿਣ ਦਾ ਭਾਵ ਆ ਵੀ ਕਿ ਤੁਹਾਡੀ ਜਿੰਨੀ ਕੁ ਜਗ੍ਹਾ ਤੁਸੀਂ ਪੰਚਾਇਤ ਦੀ ਰੱਖੀ ਹੈ, ਉਨੀ ਕੁ ਇਹਨਾਂ ਦੇ ਛੱਪੜ 'ਚ ਤੁਹਾਡੀ ਵੀ ਪਈ ਆ ਜਗ੍ਹਾ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਨਹੀਂ ਹੈਗਾ। ਸ਼ਾਇਦ ਮੈਨੂੰ ਸ਼ਾਇਦ ਹੁਣ ਯਾਰ ਦੇਖੋ, ਜਦੋਂ ਪੰਚਾਇਤ ਨਾਪ ਉਤੋਂ ਸਾਰਾ ਕੁਝ ਹੋਊਗਾ ਨਾ, ਪ੍ਰੋਪਰ ਵਰਕਿੰਗ ਹੋਊਗੀ।
ਹੂੰ।
ਅੱਜ ਤੋਂ ਦੇਖੋ, ਇਹ ਅੱਜ ਤੋਂ ਮਤਲਬ ਕਿ ਕਾਫੀ ਸਾਲ ਹੋ ਗਏ ਨੇ ਚੱਲੀ ਆ ਰਹੀ ਆ, ਮੰਨ ਲਓ ਤੁਸੀਂ ਲਾ ਲਓ ਕਿ ਤੀਹ ਸਾਲਾਂ ਤੋਂ ਚੱਲੀ ਆ ਰਹੀ ਹੈ, ਕਦੇ ਕੱਢੇ।
ਨਹੀਂ, ਤੁਹਾਡੇ ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਦਾ ਭਾਵ ਆ ਵੀ ਜੇ ਨਿਸ਼ਾਨਦੇਹੀ ਹੋਊਗੀ ਤਾਂ ਹੀ ਕੰਮ ਕਲੀਅਰ ਹੋਣਾ ਨਾ ਵੀ ਕਿੰਨੀ ਪੰਚਾਇਤ ਦੀ ਹੈ, ਕਿੰਨੀ ਮੇਰੀ ਹੈ।
ਹਾਂ ਹਾਂਜੀ ਹਾਂਜੀ, ਦੇਖੋ ਨਿਸ਼ਾਨਦੇਹੀ ਹੋਊਗੀ। ਹੁਣ ਸ਼ਾਇਦ ਮੇਰੀ ਕਿੱਧਰ ਆ ਜੇ, ਇਹਨਾਂ ਦੀ ਕਿੱਧਰ ਚੱਲ ਜੇ।
ਹੂੰ।
ਜਿਹੜੀ ਮੇਰੀ ਮੇਰੀ ਮਹਿਕਮੇ ਤੋਂ ਲਈ ਹੋਈ ਜਗ੍ਹਾ ਹੈ ਮੇਰੀ, ਉਹ ਮੈਨੂੰ ਮਹਿਕਮੇ ਨੇ ਪੂਰੀ ਕਰਕੇ ਦੇ ਦੇਣੀ ਹੈ। ਮੇਰੀ ਮੈਨੂੰ ਦੇ ਦੇਣ, ਆਪਦੀ ਰੱਖ ਲੈਣ, ਮੈਂ ਤਾਂ ਕਹਿੰਦਾ ਹੀ ਨਹੀਂ।
ਓਕੇ ਜੀ, ਓਕੇ। ਇਹ ਵਕਫ ਬੋਰਡ ਤੋਂ ਤੁਸੀਂ ਕਿੰਨੀ ਜਗ੍ਹਾ ਲਈ ਹੈ ਜੀ ਵੈਸੇ?
ਇਹ ਦੇਖੋ ਜੀ ਸਰਕਾਰੀ ਕੰਮ ਨੇ ਇਹ, ਆਪਣੇ ਜਾਂ ਪੰਚਾਇਤ ਦੇ ਤੌਰ ਤੇ ਨਹੀਂ ਕੰਮ ਹੈਗੇ, ਉੱਪਰੋਂ ਮਹਿਕਮੇ ਦੇ ਕੰਮ ਨੇ ਸਾਰੇ।
ਬਿਲਕੁਲ ਬਿਲਕੁਲ। ਨਹੀਂ, ਪੰਚਾਇਤ ਦੀ ਜ਼ਿੰਮੇਵਾਰੀ ਤਾਂ ਬਣਦੀ ਹੋਈ ਹੈ ਨਾ ਜੇ ਪੰਚਾਇਤ।
ਠੀਕ ਹੈ ਨਾ? ਨਹੀਂ, ਪੰਚਾਇਤ ਦੀ ਦੇਖੋ ਜੀ, ਪੰਚਾਇਤ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਕਿ ਇੱਕ ਨਵੀਂ ਜਗ੍ਹਾ ਫਰੈਸ਼ ਪਈ ਆ, ਪੰਚਾਇਤ ਕਹਿ ਸਕਦੀ ਹੈ ਕਿ ਤੁਸੀਂ ਯਾਰ ਪੰਚਾਇਤ ਹੁਣ ਬਣੀ ਹੈ, ਮੈਂ ਮਾਲਕ ਦੋ ਹਜ਼ਾਰ ਪੰਜ ਦਾ।
ਹੂੰ। ਓਕੇ।
ਤੁਸੀਂ ਦੱਸੋ ਕਿੱਦਾਂ ਕਰੋਗੇ? ਤੁਸੀਂ ਮੈਨੂੰ ਤਾਂ ਹੀ ਕਹੋਗੇ ਨਾ ਕਿ ਤੁਸੀਂ ਅੱਜ ਮੈਂ ਅੱਜ ਸਵੇਰੇ ਕੰਮ ਕਰਨ ਲੱਗਾ, ਤੁਸੀਂ ਹੁਣ ਰੁਕ ਗਏ ਯਾਰ, ਤੂੰ ਨਹੀਂ ਕਰਨਾ ਓਏ, ਫਿਰ ਜਾਇਜ਼ ਆ ਗੱਲ।
ਨਹੀਂ, ਠੀਕ ਹੈ ਬਿਲਕੁਲ। ਹੂੰ।
ਮੈਂ ਕਰਦਾ ਆ ਰਿਹਾ, ਜੇ ਤੁਹਾਨੂੰ ਦਿੱਕਤ ਹੈ ਮੈਂ ਨਹੀਂ ਕਹਿੰਦਾ ਯਾਰ ਉੱਪਰੋਂ ਕੰਮ ਕਰਵਾ ਲੈਣਾ, ਵੀਡੀਓ ਦਫ਼ਤਰ ਜਾਣ, ਸਾਰਾ ਕੁਝ ਕਰਨ, ਉਹ ਆਣਗੇ, ਉਹ ਕਰਕੇ ਜਾਣਗੇ ਪਿੰਡ ਦੀ ਸਾਰੇ ਤਰੀਕੇ ਨਾਲ।
ਹੂੰ।
ਦੇਖੋ ਅਸੀਂ ਦੋ ਬੰਦੇ ਇੱਥੇ ਲੜੀ ਜਾਈਏ ਪਿੰਡ ਦੇ, ਉਹ ਗਲਤ ਗੱਲ ਹੋ ਜਾਂਦੀ।
ਨਹੀਂ ਨਹੀਂ, ਉਹ ਤਾਂ ਚਾਹੀਦਾ ਹੀ ਨਹੀਂ।
ਮੈਂ ਕਹਿੰਦਾ ਮੇਰਾ ਪਿੰਡ ਦੀ ਮੇਰੀ ਪਿੰਡ ਦੀ ਪੰਚਾਇਤ, ਮੈਂ ਕਹਿੰਦਾ ਮੇਰੇ ਖਿਲਾਫ ਜਾਂਦੀ ਹੈ, ਉਹ ਵੀ ਗਲਤ।
ਹੂੰ।
ਉੱਪਰੋਂ ਆਣਗੇ ਅਫਸਰ, ਕਰਨਗੇ ਸਾਰਾ ਤਰੀਕੇ ਨਾਲ, ਐਨ ਦੋਨੇ ਧਿਰਾਂ ਨੂੰ ਆਰਾਮ ਨਾਲ ਦੇ ਜਾਣਗੇ। ਮੈਨੂੰ ਮੇਰੀ ਛੱਡ ਜਾਣ, ਉਹਨਾਂ ਦੀ ਮੈਂ ਉਹਨਾਂ ਨੂੰ ਦੇ ਦਾਂਗਾ।
ਬਸ ਠੀਕ ਹੈ ਬਾਈ ਜੀ, ਓਕੇ।